ਸਤਿ ਸ਼੍ਰੀ ਅਕਾਲ ਦੋਸਤੋ, Welcome to Doorstep Education Point. ਉਮੀਦ ਕਰਦਾ ਤੁਸੀਂ ਸਭ ਬਹੁਤ ਹੀ ਵਧੀਆ ਹੋਣੇ ਆ। ਅੱਜ ਦੀ ਵੀਡੀਓ ਵਿੱਚ ਗੱਲ ਕਰਨ ਜਾ ਰਹੇ ਹਾਂ, ਜੇਕਰ ਕਿਸੇ ਪਰਸਨ ਦੀ ਬਾਡੀ ਦੇ ਉੱਤੇ ਟੈਟੂ ਬਣਿਆ ਹੋਇਆ ਤੇ ਕੀ ਉਹਨੂੰ ਗਵਰਨਮੈਂਟ ਜੌਬ ਲੈਣ ਦੇ ਵਿੱਚ ਦਿੱਕਤ ਦਾ ਜਾਂ ਫਿਰ ਸਮੱਸਿਆਵਾਂ ਦਾ ਸਾਹਮਣਾ ਕਰਨਾ ਪੈ ਸਕਦਾ ਹੈ? ਸੋ ਵੀਡੀਓ ਦੀ ਸ਼ੁਰੂਆਤ ਕਰਨ ਤੋਂ ਪਹਿਲਾਂ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਵੀਡੀਓ ਨੂੰ ਲਾਈਕ ਕਰ ਦਿਓ। ਸੋ ਇਹ ਸਵਾਲ ਮਾਰਨਿੰਗ ਟਾਈਮ ਦੇ ਵਿੱਚ ਆਪਣੇ ਚੈਨਲ ਦੇ ਇੱਕ ਸਟੂਡੈਂਟ ਤੋਂ ਪੁੱਛਿਆ ਗਿਆ ਕਿ ਸਰ, ਜੇਕਰ ਕਿਸੇ ਦੀ ਬਾਡੀ ਦੇ ਉੱਤੇ ਟੈਟੂ ਬਣਿਆ ਹੋਇਆ ਤੇ ਕੀ ਉਹਨੂੰ ਟੀਚਰ ਦੀ ਜੌਬ ਲੈਣ ਦੇ ਵਿੱਚ ਦਿੱਕਤ ਆ ਸਕਦੀ ਹੈ? ਸੋ ਮੈਂ ਕਿਹਾ ਨਹੀਂ ਆ ਸਕਦੀ, ਬਟ ਕਿਉਂਕਿ ਆਪਾਂ ਕਾਫੀ ਸਾਰੇ ਸਟੂਡੈਂਟ ਨੂੰ ਟੀਚ ਕਰਦੇ ਹਾਂ, ਗਿਆਰ੍ਹਵੀਂ ਬਾਰ੍ਹਵੀਂ ਦੇ ਬੱਚੇ ਹੁੰਦੇ ਆ ਜਿਨ੍ਹਾਂ ਨੇ ਕੱਲ ਨੂੰ ਆਰਮੀ ਪਰਸਨ ਬਣਨਾ ਹੁੰਦਾ। ਸੋ ਇਸ ਰਿਗਾਰਡਿੰਗ ਵੀ ਮੈਂ ਗੱਲ ਕਰੂੰਗਾ ਕਿ ਤੁਸੀਂ ਵੀ ਉਹਨਾਂ ਬੱਚਿਆਂ ਨੂੰ ਅਵੇਅਰ ਕਰ ਸਕਦੇ ਹੋ ਕਿ ਬੱਚੇ, ਤੁਸੀਂ ਟੈਟੂ ਤਾਂ ਬਣਵਾ ਲਿਆ, ਜੇ ਤੁਸੀਂ ਬਾਹਰ ਜਾਣਾ ਆ ਫਿਰ ਤਾਂ ਚਲੋ ਕੋਈ ਗੱਲ ਨਹੀਂ, ਬਟ ਜੇ ਤੁਸੀਂ ਭਾਰਤ ਵਿੱਚ ਰਹਿ ਕੇ ਇੰਡੀਅਨ ਆਰਮੀ ਦੇ ਵਿੱਚ ਸਰਵ ਕਰਨਾ ਚਾਹੁੰਦੇ ਹੋ, ਇੰਡੀਅਨ ਡਿਫੈਂਸ ਸਰਵਿਸਿਜ਼ ਦੇ ਵਿੱਚ ਤੁਸੀਂ ਜੁਆਇਨ ਕਰਨਾ ਆ, ਤੇ ਇਨ- ਇੱਥੇ ਤੁਹਾਨੂੰ ਕੱਲ ਨੂੰ ਮੈਡੀਕਲ ਹੋਊਗਾ, ਤੁਸੀਂ ਟੈਸਟ ਕਲੀਅਰ ਕਰੋਗੇ, ਫਿਜ਼ੀਕਲ ਜਿਹੜਾ ਹੁੰਦਾ ਆ ਤੁਸੀਂ ਉਹ ਕਲੀਅਰ ਕਰੋਗੇ, ਟ੍ਰਾਇਲ ਕਲੀਅਰ ਕਰੋਗੇ, ਫਿਰ ਤੁਹਾਨੂੰ ਦਿੱਕਤ ਦਾ ਸਾਹਮਣਾ ਕਰਨਾ ਪੈ ਸਕਦਾ ਆ। ਤੁਹਾਡੀ ਜਿਹੜੀ ਸਾਰੀ ਮਿਹਨਤ ਹੋਗੀ ਉਸ ਤੇ ਪਾਣੀ ਵੀ ਫਿਰ ਸਕਦਾ ਆ ਜੇਕਰ ਤੁਸੀਂ ਆਪਦੀ ਕੋਈ ਬਾਡੀ ਤੇ ਟੈਟੂ ਬਣਵਾਇਆ ਹੋਇਆ। ਸੋ ਸਰਕਾਰ ਵੱਲੋਂ ਇਹੋ ਜਿਹਾ ਕੁਝ ਐਗਜ਼ੈਕਟਲੀ ਹਦਾਇਤਾਂ ਤਾਂ ਨਹੀਂ ਹੈਗੀਆਂ ਜਿਵੇਂ ਕਿ ਯੂਪੀਐਸਸੀ ਦੇ ਵਿੱਚ ਆਈਏਐਸ ਆਈਪੀਐਸ ਬਣਨ ਦੇ ਲਈ ਕਿ ਤੁਸੀਂ ਟੈਟੂ ਨਹੀਂ ਬਣਵਾ ਸਕਦੇ, ਬਟ ਜੇ ਇਹਨਾਂ ਚੀਜ਼ਾਂ ਤੋਂ ਪਰਹੇਜ਼ ਕੀਤਾ ਜਾਵੇ ਤਾਂ ਬੈਟਰ ਹੈ, ਕਿਉਂਕਿ ਜਦੋਂ ਤੁਸੀਂ ਟੈਟੂ ਬਣਵਾ ਲਿਆ, ਹੋ ਸਕਦਾ ਉੱਥੇ ਤੁਹਾਨੂੰ ਕੋਈ ਰਿਜੈਕਸ਼ਨ ਮਿਲ ਜਾਵੇ। ਐਂਡ ਬਾਡੀ ਮਤਲਬ ਕਿ ਐਕਸਪੋਜ਼ਿੰਗ ਜਗ੍ਹਾ ਤੇ ਨਾ ਹੋਵੇ, ਕੋਈ ਇਹੋ ਜਿਹੀ ਜਗ੍ਹਾ ਤੇ ਜੇਕਰ ਟੈਟੂ ਬਣਵਾਇਆ ਹੋਇਆ ਜਿਹੜਾ ਕਿ ਉਹਨਾਂ ਨੂੰ ਵਿਖ ਰਿਹਾ, ਫਿਰ ਤਾਂ ਦਿੱਕਤ ਦਾ ਸਾਹਮਣਾ ਕਰਨਾ ਪੈ ਸਕਦਾ ਆ, ਸਮੱਸਿਆਵਾਂ ਆ ਸਕਦੀਆਂ ਨੇ। ਬਟ ਜੇ ਆਪਾਂ ਹੋਰ ਪ੍ਰੋਫੈਸ਼ਨ ਦੀ ਗੱਲ ਕਰੀਏ, ਜਿਵੇਂ ਕਿ ਟੀਚਰਸ ਨੂੰ ਜਾਂ ਫਿਰ ਜੇ ਕਿਸੇ ਨੇ ਬੈਂਕ ਦੇ ਵਿੱਚ ਜੌਬ ਕਰਨੀ ਆ ਐਜ਼ ਅ ਕਲਰਕ, ਪੀਓ ਜਾਂ ਫਿਰ ਹੋਰ ਵੀ ਵੱਖਰੇ ਵੱਖਰੇ ਵਿਭਾਗ ਦੇ ਵਿੱਚ ਜੇ ਕਿਸੇ ਨੇ ਨੌਕਰੀ ਕਰਨੀ ਆ, ਸਰਕਾਰੀ ਨੌਕਰੀ ਦੀ ਮੈਂ ਗੱਲ ਕਰ ਰਿਹਾ, ਤੇ ਉੱਥੇ ਚਲੋ ਕੋਈ ਪ੍ਰੋਬਲਮ ਨਹੀਂ ਹੁੰਦੀ, ਬਟ ਇਹੋ ਜਿਹੇ ਪਾਰਟ ਤੇ ਨਾ ਹੋਵੇ ਜਿਹੜਾ ਕਿ ਪਬਲਿਕਲੀ ਵਿਖੇ, ਜਿਵੇਂ ਕਿ ਤੁਹਾਡੀ ਬੈਕ ਤੇ ਬਣਿਆ ਆ ਟੈਟੂ ਜਾਂ ਫਿਰ ਫਰੰਟ ਤੇ ਕਿਤੇ ਤੁਸੀਂ ਟੈਟੂ ਬਣਵਾਇਆ ਹੋਇਆ ਜਿਹੜਾ ਕਿ ਨਹੀਂ ਵਿਖ ਰਿਹਾ, ਫਿਰ ਤਾਂ ਚਲੋ ਕੋਈ ਗੱਲ ਨਹੀਂ। ਬਟ ਫਿਰ ਵੀ ਜੇ ਤੁਸੀਂ ਗਵਰਨਮੈਂਟ ਡਿਪਾਰਟਮੈਂਟ ਦੇ ਵਿੱਚ ਐਜ਼ ਅ ਗਵਰਨਮੈਂਟ EMPLOYEE ਕੰਮ ਕਰਨਾ ਆ, ਫਿਰ ਇਹਨਾਂ ਚੀਜ਼ਾਂ ਤੋਂ ਪਰਹੇਜ਼ ਕੀਤਾ ਜਾਵੇ ਤਾਂ ਬੈਟਰ ਹੈ। ਇਹ ਸੀਗੀ ਜੀ ਅੱਜ ਦੀ ਆਪਣੀ video. Hope so video informative ਜ਼ਰੂਰ ਲੱਗੀ ਹੋਊਗੀ। ਜੇਕਰ ਵੀਡੀਓ ਪਸੰਦ ਆਈ ਹੋਵੇ ਤਾਂ ਵੀਡੀਓ ਨੂੰ ਕਰ ਦਿਓ ਲਾਈਕ ਤੇ ਚੈਨਲ ਨੂੰ ਵੀ ਸਬਸਕ੍ਰਾਈਬ ਕਰਨਾ ਬਿਲਕੁਲ ਨਾ ਭੁੱਲਿਓ। ਇਸ ਦੇ ਨਾਲ ਹੀ ਦਿਓ ਇਜਾਜ਼ਤ। Thank you so much for watching. God bless you all.